ਅਸੀਂ ਤਿਆਰ ਹੋ ਕੇ ਖਾੜਾ ਲਾਉਣ ਚੱਲੇ ਆ, ਨੇੜੇ ਹੋ ਜਾਓ, ਆਜੋ ਜਲਦੀ ਆਓ। ਆ ਦੇਖੋ, ਖਾੜਾ ਲਾਉਣ ਚੱਲੇ ਆ ਅਸੀਂ, ਪੂਰੀ ਟੀਮ ਬੈਠੀ ਸਾਡੀ ਨਾਲ, ਨੇੜੇ ਹੋ ਕੇ ਦਿਖਾ ਦਿਓ। ਕੀ ਹੋ ਗਿਆ? ਇੱਧਰ ਦੇਖੋ, ਸਾਡੀ ਟੀਮ ਪੂਰੀ, ਅਸੀਂ ਖਾੜਾ ਲਾਉਣ ਚੱਲੇ ਆ। ਸੋ ਤੁਸੀਂ ਅਰਦਾਸ ਕਰਿਓ ਮਾਲਕ ਪੂਰੇ ਕਿ ਸਾਡਾ ਖਾੜਾ ਸੋਹਣਾ ਲੱਗੇ, ਪੇਮੈਂਟ ਟਾਈਮ ਨਾਲ ਮਿਲ ਜੇ।
ਮਿਲਦੇ ਜੀ ਫਿਰ।
ਨਾ ਵੀ ਕੀ ਆ।
ਤੁਸੀਂ ਨਾ ਜਿਵੇਂ ਐ ਕਰਕੇ ਕਿਸੇ ਨੂੰ ਕਹਿ ਦਿਓ, ਕਹਿੰਦੀ ਪਰਸ ਕੱਲ ਦੀ ਡੇਟ ਚੈੱਕ ਕਰੀ, ਇਹ ਕਹਿੰਦਾ
ਕੀ
ਹਾਂ ਵੀ
ਉਹ ਕਰਕੇ ਕਹਿੰਦਾ ਇਹ ਬਹੁਤ ਹੈਵੀ ਆ, ਕਹਿੰਦਾ ਤਿੰਨ ਨੇ ਜੀ ਪ੍ਰੋਗਰਾਮ, ਕਹਿੰਦਾ
ਆਹੋ ਵੀ ਡਾਇਰੀ ਚੈੱਕ ਕਰਿਓ। ਹਾਂ,
ਇਹ ਨਹੀਂ ਕਹਿੰਦਾ, ਇਹ ਨਹੀਂ ਕਹਿੰਦਾ, ਇਹਦਾ ਕਹਿ ਦੂਗਾ, ਕਹਿੰਦਾ ਜੀ ਕੰਨ ਜੀ, ਕਹਿੰਦਾ ਜੀ ਕੋਈ ਡੇਟ ਨਹੀਂ ਹੈਗੀ ਬੁੱਕ।
ਦੁਪਹਿਰੇ, ਕਹਿੰਦਾ ਤੜਕੇ।
ਕਹਿੰਦੀ ਅੱਛਾ ਦੋ ਤਿੰਨ ਨੇ, ਅੱਛਾ ਤਿੰਨ ਨੇ, ਹਾਂ
ਇਹ ਕਹਿੰਦੇ ਅੱਛਾ ਤਿੰਨ ਨੇ ਕਹਿੰਦੀ।
ਅੱਛਾ ਤਿੰਨ ਨੇ, ਮੈਂ ਤਾਂ ਦੋ ਹੀ ਸਮਝੀ ਬੈਠੀ ਸੀ।
ਹਾਂ ਓਕੇ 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 ਕਹਿੰਦੀ।
ਹਾਂ, ਕਹਿੰਦੇ
ਇਹ ਕਹਿੰਦਾ ਜੀ ਕੋਈ ਨਹੀਂ ਬੁੱਕ ਫ੍ਰੀ ਆ, ਕਹਿੰਦਾ ਸਾਰਾ ਮਹੀਨਾ ਹੀ ਫ੍ਰੀ ਆ। ਅੱਛਾ ਤਿੰਨ ਨੇ ਕੱਲ ਦੇ, ਕਹਿੰਦਾ ਐ ਰੱਖਣਾ।
ਹਾਂ, ਤੇ ਤੁਸੀਂ ਕਹਿੰਦੇ ਕਿ ਵੀ ਨਾ ਜੀ ਸੌਰੀ, ਤੇ ਮੈਂ ਮੈਂ ਤੁਹਾਨੂੰ ਆਪਾਂ ਨੂੰ ਜਾਣਦੇ ਤਾਂ ਹੈਗਾ ਹੀ।
ਅੱਛਾ, ਹਾਂ
ਮੈਂ ਕਿਹਾ ਤੂੰ ਕਹਿੰਦੀ ਤੈਨੂੰ ਕਿੱਥੋਂ ਜਾਣਦੀ ਆ? ਮੈਂ ਮੈਂ ਤੁਹਾਡੇ ਆਸ਼ਕ ਦਾ ਟੋਲਾ ਤੋਂ। ਕਹਿੰਦੀ ਭਕਾਈ ਨਾ ਮਾਰ, ਮੇਰੇ ਤਿੰਨ ਕੁੜੀਆਂ ਨੇ, ਕੋਈ ਆਸ਼ਕ ਉਸ਼ਕ ਨਹੀਂ ਊਂ ਜੇ ਕਹਿੰਦੀ ਮਤਲਬ।
ਹਾਂ ਹਾਂ,
ਤੇ ਇਹ ਇਹ ਐਂ ਕਰਕੇ ਕਹਿੰਦਾ ਕਹਿੰਦਾ ਕਿੰਨੇ ਪੈਸੇ ਲੈਣੀ ਹੈ, ਕਹਿੰਦਾ ਇੱਕ ਪ੍ਰੋਗਰਾਮ ਦੇ। ਇਹ ਕਹਿੰਦਾ ਕਹਿੰਦੀ ਜੀ ਵੈਸੇ ਤਾਂ ਅਸੀਂ, ਕਹਿੰਦੀ ਵੈਸੇ ਤਾਂ ਅਸੀਂ ਵੀਹ ਹਜ਼ਾਰ ਪੰਜਾਹ ਹਜ਼ਾਰ ਰੁਪਇਆ ਲੈਂਦੇ ਆ, ਬਟ ਕਹਿੰਦੀ ਕੱਲ ਨੂੰ ਹੈਵੀ ਡੇਟ ਆ, ਕਹਿੰਦੀ ਸਾਡਾ ਜ਼ਿਆਦਾ ਤੋਂ ਜ਼ਿਆਦਾ ਕਹਿੰਦੀ ਸੱਠ ਹੋਣਾ, ਸੱਠ ਹਜ਼ਾਰ ਰੁਪਇਆ।
ਇਹ ਉਹ ਹੋ ਜੂਗਾ ਐ ਜੇ ਰੱਖ ਜੇ ਰੱਖ ਇਹ
ਇਹ ਕਹਿੰਦਾ ਅੱਸੀ ਹਜ਼ਾਰ ਦੇ ਦੋ ਤੈਨੂੰ, ਕਹਿੰਦਾ ਤੜਕੇ ਪਹਿਲਾਂ ਆਪਣੇ ਆਪਣੇ ਲਾਉਣਾ ਖਾਣਾ। ਕਹਿੰਦੀ ਨਹੀਂ ਨਹੀਂ ਜੀ ਮੈਂ ਬੁੱਕਾ ਬੁੱਕਾ।
ਕਹਿੰਦਾ ਨੱਬੇ, ਕਹਿੰਦੀ ਨਹੀਂ ਨਹੀਂ ਯਾਰ,
ਮੈਂ ਪਹਿਲਾਂ ਬੁੱਕਾਂ ਜੀ, ਮੈਂ ਉਹਨਾਂ ਨੂੰ ਕਿਵੇਂ
ਹਾਂ, ਇਹ
ਕਹਿੰਦਾ ਪੂਰਾ ਲੱਖ।
ਛੱਡ ਸਕਦੀ ਹਾਂ? ਉਹਨਾਂ ਦੀ ਮੇਰੇ ਕੋਲ ਸਾਈ ਆਈ ਵੀ ਹੈ।
ਇਹ ਇਹ ਹਾਂ, ਇਹ ਕਹਿੰਦਾ ਲੈ ਲਾ, ਕਹਿੰਦਾ ਉਹ ਤਾਂ ਦਸ ਹਜ਼ਾਰ ਚ ਮੰਨ ਜਾਂਦੇ ਆਪਾਂ ਕਹਿੰਦਾ ਹਨਾ। ਤੇ ਕਹਿੰਦੀ ਕਹਿੰਦੀ ਨਹੀਂ ਜੀ ਨਹੀਂ, ਐਂ ਜੇ ਕਰਕੇ ਜਦੋਂ ਜ਼ਿਆਦਾ ਇਹ ਇਹ ਕਹਿੰਦੇ ਚੱਲ ਠੀਕ ਆ, ਕਹਿੰਦੀ ਸਾਈ ਫੜਾ ਦੋ। ਸਾਈ ਦਾ ਇਹਨੇ ਸੌ ਰੁਪਇਆ ਕੱਢ ਕੇ ਧਰਤਾ, ਸਿਰਫ ਸੌ ਰੁਪਇਆ।
ਹੂੰ।
ਤੇ ਇਹ ਤੋਂ ਬਾਅਦ ਕ- ਕਹਿੰਦਾ ਜੇ ਉਹ ਰਟੋਲਾ, ਕਹਿੰਦਾ ਪਿੰਡ ਦੇ ਵਿੱਚ ਅੱਠ ਵਜੇ ਕਹਿੰਦਾ ਤੁਹਾਡੀ ਗੱਡੀ ਆ ਜੇ, ਤੇ ਕਹਿੰਦਾ ਕਿਹੜੀ ਕਿਹੜੀ ਆਈਟਮ ਕਰੋ, ਫਿਰ ਆਈਟਮਾਂ ਆਈਟਮਾਂ ਦੀ ਗੱਲ ਕਰਕੇ ਸਾਨੂੰ ਉਹਨੂੰ ਬੁੱਕ ਕਰ ਦਿਆਂਗੇ ਅਸੀਂ ਜਮੀ ਵੀ। ਹਾਂ ਠੀਕ ਹੈ, ਵੀ ਤੜਕੇ ਸੱਠ ਅੱਸੀ ਹਜ਼ਾਰ ਰੁਪਇਆ ਫੜਨਾਗਾ, ਫਲਾਣੇ ਪਿੰਡ ਰਟੋਲਾ ਐਂ ਕਰਕੇ ਤੁਸੀਂ ਆਓਗੇ ਗੱਡੀ ਗੁੱਡੀ ਲੈ ਕੇ, ਅਸੀਂ ਸੁੱਤੇ ਪਏ ਆ।
ਆਹੋ
ਹਾਂ, ਇਹ ਇਹ ਕਹਿੰਦਾ
ਅੱਛਾ, ਉਹਨਾਂ ਨੂੰ
ਹਾਂ,
ਹਾਂ ਬਈ ਵੀ ਉਹ
ਪੁੱਛ ਵੀ
ਇਹ ਉਹ ਗੱਲ ਹੋ ਗਈ ਜਿਹੜੀ ਸੁਰਿੰਦਰ ਮਾਨ ਨਾਲ ਹੋਈ ਸੀ, ਜ਼ਿਆਦਾ
ਹਾਂ, ਉਹ ਹੋਈ ਤੇ ਹਾਂਜੀ, ਹੋਈ ਤੀ।
ਐ ਹੋਈ ਹੋਣੀ, ਪਰ ਸਾਨੂੰ ਨਹੀਂ ਪਤਾ।
ਸੁਰਿੰਦਰ ਮਾਨ ਨਾਲ ਪੂਰੀ ਹੋਈ ਸੀ। ਮੈਂ ਤੁਹਾਨੂੰ ਸੁਣਾਉਣੀ ਆ। ਉੱਥੋਂ ਦਾ ਅਹ, ਪਤਾ ਨਹੀਂ ਕਿੱਥੇ ਸ਼ੋਅ ਸੀਗਾ। ਉਹਨਾਂ ਨੇ ਕੀ ਕੀਤਾ, ਜਿੱਦਾਂ ਆਏ ਨਹੀਂ ਹੁੰਦਾ ਵੀ ਪਿੰਡ ਦਾ ਅਮਲੀ ਜਿਹਾ ਬੰਦਾ ਹੁੰਦਾਗਾ, ਤੇ ਉਹ ਉਹਨੇ ਨਾ ਸ਼ਰਤ ਲਾ ਲਈ। ਬਾਬਾ ਜੀ ਸੁਣਾ ਰਹੇ ਸੀ ਉਹਦੇ ਮੇਰੇ ਜਿਹੜੇ ਉਸਤਾਦ ਜੀ ਆ। ਉਹਨੇ ਸ਼ਰਤ ਲਾ ਲਈ, ਉਹ ਕਹਿੰਦਾ ਵੀ ਐਂ ਕਰਕੇ, ਕਹਿੰਦਾ ਤੁਹਾਨੂੰ ਨਹੀਂ ਪਤਾ, ਕਹਿੰਦਾ ਮੇਰੀ ਕਿੱਡੇ ਕਿੱਡੇ ਸਿੰਗਰਾਂ ਨਾਲ ਬਣਦੀ ਆ। ਉਹ ਕਹਿੰਦਾ ਵੀ ਚੱਲ, ਕਹਿੰਦਾ ਵੀ ਸਾਨੂੰ ਪਤਾ ਹੀ ਆ ਵੀ ਜਿਹੜਾ ਸਿੰਗਰ ਆਉਂਦਾ ਤੂੰ ਫੋਟੋ ਕਰਾ ਲੈਣਾ, ਘਰੇ ਲਾ ਲੈਣਾ। ਕਹਿੰਦਾ ਐਂ ਕਰੋ, ਮੇਰੇ ਨਾਲ ਸ਼ਰਤ ਲਾ ਲਓ, ਬਾਰਾਂ ਬਾਰਾਂ ਹਜ਼ਾਰ ਦੀ ਸ਼ਰਤ ਲਾ ਲਈ ਉਹਨੇ। ਜਦੋਂ ਸ਼ਰਤ ਲਾ ਲਈ ਨਾ, ਤੇ ਉਹ ਅਮਲੀ ਨੇ ਕੀ ਕੀਤਾ, ਪੂਰਾ ਸੀਰੀਅਸ ਹੋ ਕੇ ਗੱਲ ਕੀਤੀ ਸੁਰਿੰਦਰ ਮਾਨ ਭਾਜੀ ਨਾਲ ਵੀ ਐਦਾਂ ਕਰਕੇ ਵੀ ਆਪਣਾ ਸ਼ੋਅ ਹੈ, ਕਹਿੰਦਾ ਉੱਥੇ ਕਬੱਡੀ ਟੂਰਨਾਮੈਂਟ ਆ, ਕਈ ਟੀਮਾਂ ਖੇਡਣਗੀਆਂ। ਪੂਰਾ ਬੁੱਕ ਕਰਾ ਕੇ ਜਦੋਂ ਨੂੰ ਭਾਜੀ ਆਪਦੇ ਸਾਜੀ ਸੂਜੀ ਲੈ ਕੇ ਗਏ, ਨਿੱਕੇ ਨਿੱਕੇ ਨੀਕਰਾਂ ਵਾਲੇ ਖੇਡੀ ਜਾਣ ਜਾਂਦੇ ਨੂੰ, ਤੇ ਉੱਥੇ ਜਾ ਕੇ ਪਤਾ ਲੱਗਿਆ, ਉਹ ਕਹਿੰਦਾ ਵੀ ਤੂੰ ਤਾਂ ਕਹਿੰਦਾ ਸੀਗਾ ਵੀ ਐਂ ਕਰਕੇ ਵੀ ਇੱਥੇ ਪੂਰਾ ਵੱਡਾ ਮਤਲਬ ਮਾਹੌਲ ਹੈ, ਬਹੁਤ ਇਕੱਠ ਹੋਊਗਾ।
ਉਹਦਾ ਕੋਈ ਵੀ ਨਹੀਂ।
ਕਹਿੰਦਾ ਵੀਰੇ ਗੱਲ ਤਾਂ ਸ਼ਰਤ ਦੀ ਸੀ, ਕਹਿੰਦਾ ਮੇਰੀ ਸਰਪੰਚ ਨਾਲ ਬਾਰਾਂ ਹਜ਼ਾਰ ਦੀ ਸ਼ਰਤ ਲੱਗੀ ਹੋਈ ਆ। ਕਹਿੰਦਾ ਇਹ ਕਹਿੰਦਾ ਵੀ ਤੇਰੀ ਬਣਦੀ ਨਹੀਂ ਕਿਸੇ ਨਾਲ।
ਤੁਸੀਂ ਨਾ ਜਦੋਂ ਤੁਸੀਂ ਨਾ ਜਦੋਂ ਅਸੀਂ ਆਉਂਗੇ, ਤੁਸੀਂ ਲੱਦ ਲੁੱਦ ਕੇ ਤੁਸੀਂ ਇੱਥੇ ਵੀ ਦਿਖਾ ਦਾਂਗੇ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਕਹਿੰਦਾ ਪ੍ਰੋਗਰਾਮ ਲੱਗਿਆ ਵਧੀਆ ਹੋ ਰਿਹਾ ਕਰਕੇ।
ਹਾਂ
ਉੱਥੇ ਜਦੋਂ ਗਏ ਅਸੀਂ ਅਸੀਂ ਪਏ ਮੁੱਦੇ ਸੁੱਤੇ ਭੂਕ, ਤੇ ਤੁਸੀਂ ਅਸੀਂ ਕਹਿੰਦੇ ਵੀ ਟੈਂਟ ਟੁੰਟ ਦਾ ਲੱਗਿਆ ਹੋਇਆ ਦੀ ਨਹੀਂ ਰਿਹਾ ਭੈਣ ਦਾ ਵੀ ਤਾਂ ਸੁੰਨ ਸਰਾਈ ਜੀ ਪਈ ਐ।
ਹਾਂ, ਆਹੋ, ਇਹ ਕਹਿੰਦਾ ਕੋਈ ਗੱਲ ਨੀ, ਤੂੰ ਮਾੜਾ ਵੀ ਉਹ ਨਾ ਕਹਿ ਵੀ ਤਾਂ ਪਾਸੇ ਆਸੇ ਹੋ ਗਏ
ਹਾਂ ਹਾਂ, ਤੂੰ ਅੱਡੇ ਤੋਂ ਹੀ ਪੁੱਛ ਕੇ
ਹਾਂ
ਵੀ।
ਆਉਣਗੇ ਵੀ ਡੀਪੀ ਮੱਟ ਦਾ ਘਰ ਕਿਹੜਾ ਜੀ, ਅੱਡੇ ਤੋਂ ਪੁੱਛ ਕੇ ਆਉਣਗੇ।
ਹਾਂ ਹਾਂ,
ਹਾਂ,
ਤੇ ਉੱਥੇ ਗਏ ਅਸੀਂ ਜਮੀ ਉਹ ਪਿਆਂਗੇ ਸੁੱਤੇ ਪਏ ਭੂਕ, ਤੇ ਤੁਸੀਂ ਕਹਿੰਦੇ ਬਈ ਪ੍ਰੋ- ਪ੍ਰੋਗਰਾਮ ਕਿਹੜਾ ਪ੍ਰੋਗਰਾਮ ਆ?
ਆ ਲੈ ਲਓ ਵੀਰੇ।
ਨਹੀਂ।
ਕਹਿੰਦੇ ਅਸੀਂ ਕਿਹਾ ਕਿਹੜਾ ਪ੍ਰੋਗਰਾਮ? ਕਹਿੰਦਾ ਵੀ ਤੁਸੀਂ ਕੱਲ ਤਾਂ ਬੁੱਕ ਕਰਾ ਕੇ ਆਓ। ਅਸੀਂ ਕਿਹਾ ਸਾਨੂੰ ਨਹੀਂ ਪਤਾ ਕਿਹੜਾ ਬੁੱਕ, ਫਿਰ ਤੁਹਾਨੂੰ ਨਾ ਸਾਡਾ ਜਲੂਸ ਕੱਢ ਕੇ ਆਉਣਾ ਪੂਰਾ,
ਓਕੇ।
ਅੱਛਾ,
ਫਿਰ ਭੁੱਲ ਜਾਓ ਵੀ ਸਿੰਗਰ ਸੁੰਗਰਾ ਭੈਣ ਦੇ ਖਸਮੋ ਸਾਡੇ ਮਾਲ ਕਰਤੇ ਮਕਰਾਤੀ ਸਾਈ ਮਕਰਾਤੀ ਤੇ ਕੀੜੇ ਪੈਣ ਜਮੀ ਐ ਤੇ ਕੀੜੇ ਪੈਣ ਤੁਹਾਡੇ।
ਭੰਨ ਕੇ ਆਉਣੇ ਨੇ। ਹਾਂ, ਪੇਂਡੂ ਜਮਾ ਪੇਂਡੂ ਰੂਪ ਚ ਆ ਜਾਓ ਉਰੇ, ਪ੍ਰੋਫੈਸ਼ਨਲ ਚ
ਮੈਂ ਤਾਂ ਕਹਿਣਾ ਐ ਕਰਕੇ ਇਹ ਕਰਕੇ ਪੂਰਾ ਉਹ ਹੋ ਜਾਓ ਭੰਗ ਜਦੋਂ ਇਹਨੂੰ ਤੇ ਉਹੀ ਕਹਿਣਾ ਗੁਰੇ ਵੀ ਪ੍ਰੋਗਰਾਮ ਤੇ ਆ, ਕਹਿੰਦਾ ਛੱਡੀਆਂ ਮੇਰੇ ਮੁੰਡੇ ਦੀ ਘਰ ਵਾਲੀ ਬਾਗ
ਹਾਂ ਹਾਂ, ਠੀਕ ਆ ਠੀਕ ਆ।
ਹਾਂ ਉਹੀ ਆ,
ਘਰ ਵਾਲੀ ਬਾਗੀ ਦੀ।
ਕਿਹਦੇ ਇਹ ਕਹਿ ਕੇ ਜਾਣਗੇ?
ਹਾਂ ਵੀ ਛੱਡੀ ਆ।
ਹਾਂ, ਇਹ ਮੈਂ ਤੁਸੀਂ ਦੋਵੇਂ ਹੋਵਾਂਗੇ ਬੁੱਕ ਕਰਨ ਆਵਾਂਗੇ।
ਹਾਂ ਹਾਂ, ਸਮਝ ਗਈ ਸਮਝ ਗਈ ਮੈਂ।
ਇਹ ਕਹਿੰਦਾ ਮੇਰੇ ਮੁੰਡੇ ਦੀ ਛੱਟੀ ਹੈ।
ਓਕੇ, ਹਾਂਜੀ, ਕੀ ਹਾਲ ਚਾਲ ਹੈ ਸਾਰਿਆਂ ਦਾ?
ਪੈਗ ਲਾ ਕੇ ਗਰਾਰੀ ਵਸਾਲੀ ਇਹਨਾਂ ਨੇ।
ਸੋ ਸਾਰੇ ਜਾਣੇ ਤੁਸੀਂ ਮਹਿਫਲ ਸਾਡੀ ਦੇਖ ਹੀ ਰਹੇ ਹੋ। ਸੋ ਅੱਜ ਪਹਿਲੀ ਵਾਰ ਧੂਤਾ ਬਾਈ ਤੇ ਇੱਧਰ ਸਾਰੀ ਟੀਮ ਸਾਡੇ ਘਰ ਆਈ ਆ। ਸੋ ਮੈਂ ਸਾਰਿਆਂ ਦਾ ਪਹਿਲਾਂ ਤਾਂ thank you ਕਰਦੀ ਆ। ਮੈਂ ਕਿਹਾ ਚੱਲ ਗੱਲ ਚੱਲ ਰਹੀ ਆ, ਕਾਹਨੂੰ ਲੜੀਵਾਰ ਤੋੜਨੀ ਆ। ਸੋ ਬਾਈ ਹੁਣੇ ਤਾਂ ਸੱਚੀ thank you ਆ, ਤੇ ਤੁਸੀਂ ਸਾਰੇ ਜਾਣੇ ਵੇਖਦੇ ਹੋ ਤੇ ਬੜਾ ਸਾਰਾ ਪਿਆਰ ਦਿੰਦੇ ਹੋ, ਤੇ ਪਿਆਰ ਆਈ ਬਣਾ ਕੇ ਰੱਖਿਓ। ਅੱਜ ਇੱਥੇ ਕੁਝ ਸੀਨ ਕੱਢਣਾ ਤੇ ਉਹ ਤੁਸੀਂ ਫਿਲਮ 'ਚ ਦੇਖੋਗੇ। ਸੋ ਅੱਗੇ ਬਾਈ ਕੋਈ ਦੋ ਚਾਰ ਗੱਲਾਂ ਕਰਦੇ ਕਰਦੇ ਚੱਕ ਦੇ ਕੰਮ।
ਬਸ ਚੱਲ ਚੱਲ ਬੋਲ ਯਾਰ।
ਆ ਉਧਰ ਆ ਉਧਰ ਚੱਲ ਰਿਹਾ,
ਇਹਦਾ ਬਿਮਾਰ ਹੈ, ਇਹਦਾ ਬਿਮਾਰ ਹੈ।
ਹਾਂ, ਮੈਂ ਰੀਲ ਜੀ ਭੇਜਦਾ ਯਾਰ।
ਉਧਰ ਚੱਲ ਰਿਹਾ।
ਲੈ ਆਪਾਂ ਕਰੀਏ ਹੁਣ ਅਸੀਂ।
ਤੂੰ ਤੇ ਬਾਈ ਦੇ ਨੇੜੇ ਕਰ ਬਾਈ, ਦੋ ਚਾਰ ਗੱਲਾਂ ਜ਼ਰੂਰ।
ਨਹੀਂ, ਵਧੀਆ ਲੱਗਿਆ ਜੀ ਸਾਨੂੰ ਆ ਕੇ, ਪਹਿਲੀ ਵਾਰ ਹੀ ਆਇਆ ਸੀ।
ਮੈਂ ਪਹਿਲਾਂ ਹੀ ਕਿਹਾ
ਹਾਂ, ਤੇ ਵਧੀਆ ਘੈਂਟ ਹੈ ਜੀ। ਪਹਿਲਾਂ ਵੀ ਕੀਤੀ ਆਪਾਂ ਇੱਕ ਵੀਡੀਓ ਹਨਾ ਜੀ।
ਮੈਂ ਬਾਈ ਸ਼ੂਟ ਕਰ ਰਿਹਾ, ਮੈਂ ਸ਼ੂਟ ਕਰ
ਨਹੀਂ, ਆਹ ਫਿਲਮਾਂ ਤਾਂ ਆਪਾਂ ਕੀਤੀਆਂ, ਬਟ ਮੇਰੇ ਦਫ਼ਤਰ ਨਹੀਂ ਨਾ ਕਦੇ ਆਏ, ਮਤਲਬ ਪਹਿਲੀ ਵਾਰ ਆਏ ਹੋ।
ਹਾਂ, ਆਪਾਂ ਤਰਨਾਟ ਪਈ।
ਬੈਠੋ ਬੈਠੋ, ਫਾਦਾ ਬੈਠਾ ਬਾਜੂਗਾ।
ਹਾਂਜੀ ਹਾਂਜੀ ਹਾਂਜੀ, ਨਹੀਂ ਨਹੀਂ, ਬੈਠੋ।
ਬੈਠੋ ਬੈਠੋ ਬੈਠੋ।
ਸਾਨੂੰ ਜਾਂਦੇ ਨੇ ਇੱਕ ਕੰਬਲ ਦੇਣਗੇ ਜੀ ਇਹ।
ਹਾਂ, ਲੈ ਲੈ ਲੈ, ਕੰਬਲ ਵਾਲੀ ਕਿਹੜੀ ਗੱਲ ਕਰਤੀ, ਕਮਾਲ ਹੈ।
ਹਾਂ, ਕੰਬਲ
ਨਹੀਂ ਨਹੀਂ, ਕੰਬਲ ਵਾਲੀ ਕੋਈ ਗੱਲ ਨਹੀਂ।
ਚਾਹ
ਫਿਰ ਆਇਆ ਨਾ ਵੀ ਇੱਕ ਇਕੱਲਾ ਕੰਬਲ ਨਹੀਂ ਦੇ ਸਕਦਾ ਨਾ, ਨਾਲ ਫਿਰ ਘਰ ਵਾਲੀ ਵਾਲੇ ਸੂਟ ਵੀ ਦੇਣਾ ਪਊ। ਇਕੱਲਾ ਕੰਬਲ ਤਾਂ ਕਿਸੇ ਨੂੰ ਨਹੀਂ ਦਿੰਦਾ ਕੋਈ।
ਹੁਣ ਤਾਂ ਤੇਰਾ ਵਿਆਹ ਹੋ ਗਿਆ, ਕਿ ਸਮਾਂ ਦੀ ਉਹਦੇ ਵਾਸਤੇ ਵੀ ਦੇਣਾ ਪੈਣਾ।
ਮੈਂ ਤੈਨੂੰ ਉਹੀ ਨਾ ਮੈਂ ਨਾਲ ਦੇਣਾ ਪਊ, ਇਹ ਗੱਲ ਮੰਨ ਲਈ।
ਹੁਣ ਤਾਂ ਤੂੰ ਮੁੱਕਰ ਵੀ ਨਹੀਂ ਸਕਦਾ, ਸਾਰਿਆਂ ਲਈ ਸਬੂਤ ਆ ਵੀ ਜੱਸੇ ਦਾ ਵਿਆਹ ਹੋ ਗਿਆ।
ਬਾਈ ਕੋਈ ਵਿਆਹ ਨਹੀਂ ਹੋਇਆ, ਵੈਸੇ ਹੀ ਆਏ ਇੱਕ ਮੈਂ ਹਸਪਤਾਲ 'ਚ ਗਿਆ ਸੀਗਾ, ਉਹ ਕੋਈ ਕਹਿੰਦਾ ਯਾਰ ਵੀ ਅੱਜ ਮੇਰੀ ਬੇਟੀ ਹੋਈ ਆ, ਕਹਿੰਦਾ ਯਾਰ ਫੋਟੋ ਪਾ ਦੇ।
ਵੀਰੇ ਕਲੀਅਰ ਹੋਇਆ ਉਹ ਤੇ ਹਰੇਕ ਨੂੰ ਪਤਾ ਹੈ।
ਮੈਂ ਫੋਟੋ ਪਾਤੀ, ਉਹ ਭੈਣ ਦਾ ਪਹਿਲਾਂ ਕਹਿੰਦੇ ਜੱਸੇ ਦਾ ਵਿਆਹ ਹੋਇਆ, ਹੁਣ ਉਹਦੀ ਕੁੜੀ ਵੀ ਹੋ ਗਈ, ਮੈਨੂੰ ਦੁਨੀਆ ਵਧਾਈਆਂ ਆਈਆਂ ਨੇ।
ਫਿਰ ਤਾਂ ਕਲੀਅਰ ਹੋਇਆ ਹੋਇਆ ਨਾ।
ਭਾਈ ਬਿਲੀ ਚਾ ਆ ਜਾਓ।
ਬਸ ਮੈਂ ਕਿਹਾ
ਇੱਕ ਮੈਂ ਉਹ ਪਤਾ ਨਹੀਂ ਕਿਹਦੇ ਹੋਈ ਸੀ ਯਾਰ, ਉਹਦਾ ਉਹੀ ਉਹ ਕਰਤਾ।
ਇੱਕ ਮੈਂ ਇੱਕ ਬੱਬੂ ਲਵੇ ਦੀ। ਹਾਂ ਹਾਂ, ਹੈਗਾ ਇਹਦੇ ਕੋਲ।
ਇੱਧਰ ਫਿਰ ਵੀ
ਜਮਾ ਥੋੜੀ ਜਿਹੀ ਹਲਾ ਲਾ ਪੱਗ ਦੀ ਮੂੰਹ ਬੈ ਰਹਿਣੇ ਦੇ, ਸੈੱਟ ਤੇਰਾ ਦਾ ਕੰਮ ਵੀ
ਠੀਕ ਆ।
ਚਾਹ ਠੀਕ ਹੈ?
ਲੱਗ ਲੱਗੇ ਵੀ ਰਿਹਾ।
ਹਾਂ, ਮੈਨੂੰ ਐ ਲੱਗਦਾ ਜਿਵੇਂ ਹਾਂ ਹਾਂ ਹਾਂ
ਚਾਹ ਬਹੁਤ ਸਵਾਦ ਆ, ਮੈਂ ਕਹਿਣ ਲੱਗਿਆ ਸੀ।
ਹਾਂ,
ਉਹ ਉਹ
ਮੈਂ ਤੈਨੂੰ ਕਹੇ ਬਹਿ ਜਾ, ਮੈਂ ਚਾਹ ਪੀ।
ਉਹ ਲੱਗੇ ਲੱਗਿਆ ਮੈਨੂੰ, ਮੈਂ ਕਹਿਣ ਹੀ ਲੱਗਿਆ ਸੀ ਗੱਲ
ਉਹ ਤਾਂ ਤੁਹਾਡੇ ਆਉਂਦਾ ਨੂੰ ਕਰਾਂਗੇ ਉਹ ਤਾਂ।
ਏ
ਆ ਕੱਟ ਦੇ, ਆ ਕੱਟ ਦੇ।
ਮਤਲਬ ਵਧੀਆ।
ਸੀਨ ਦੀ ਹੋ ਰਹੀ ਆ ਡਿਸਕਸ, ਤੇ ਇੱਧਰ ਅਹ ਕਿਹਦਾ ਖਾੜਾ ਬੁੱਕ ਕਰਾਉਣਾ?
ਇੱਕ ਖਾਲੀ ਡੱਬੀ ਵਾਲਾ ਚੱਕ ਲਈ,
Babbu, Hardeep Kaur Babbu in the house.
ਖਾਲੀ ਡੱਬੀ ਦਾ ਚੱਕ ਲਈ।
Hardeep Kaur Babbu ਦਾ ਖਾੜਾ ਬੁੱਕ ਕਰਾਉਣਾ ਇਹਨਾਂ ਨੇ, ਤੇ ਆਉਂਦੀ ਵੀਡੀਓ 'ਚ ਤੁਸੀਂ ਸਾਰੇ ਜਾਣੇ ਦੇਖਿਓ।
ਉਹ ਪਰਲਾ ਸ਼ੀਸ਼ਾ ਬੰਦ ਕਰਿਆ।
ਪੂਰੀ ਧਮਾਲ ਪਾਉਣੀ ਆ, ਸਟੇਜ ਸਜਾਈ ਹੋਈ ਆ, ਮਜੀਸ਼ੀਅਨ ਬੁੱਕ ਨੇ, ਗੱਡੀਆਂ ਬੁੱਕ ਨੇ, ਹੋਏ ਹੋਏ ਕਰਨ ਵਾਲੇ ਵੀ ਬੁੱਕ ਨੇ,
ਆਹਾ ਆਹਾ, ਸ਼ੀਸ਼ਾ ਸ਼ੀਸ਼ਾ ਬਾਹਰਲਾ ਆ ਜਾ, ਲੋਕ ਲਾ ਕੇ ਮੈਂ ਹਿੰਮਤ ਨਾਲ ਆ।
ਚੀਚੀ ਵੀ ਬੁੱਕ ਨੇ, ਤਾਂ ਇਸ ਕਰਕੇ ਸਾਰੇ ਬੁੱਕ ਕੀਤੇ ਹੋਏ ਆ ਤੇ ਤੁਸੀਂ ਪੂਰੀ ਘੈਂਟ ਵੀਡੀਓ ਦੇਖੋਗੇ।
ਲੈ ਮੜਾ ਜੱਸ,
ਆ ਜਾਓ ਬਈ, ਆ ਜਾਓ।
ਆਜੋ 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 ਵੀ।
ਤੁਸੀਂ ਜੋੜੋ ਆ ਬੂਟ ਉਤਾਰ ਦੋ ਜਰਾ, ਆਪਾਂ ਅਸੀਂ ਪਏ ਹੋਏ ਇੱਥੇ
ਪਏ ਹੋ ਤੁਸੀਂ ਤਾਂ।
ਤੇ ਪਾਣੀ ਨਹੀਂ ਪਏ।
ਇੱਥੇ ਆਏ ਪਏ ਜਾਓ।
ਮੈਂ ਦਵਾਈ ਵੀ ਰੱਖਣਾ।
ਗੱਲਾਂ ਚੱਲ ਰਹੀਆਂ ਨੇ ਪੂਰੀਆਂ।
ਨਾ ਨਾ, ਇਹਨੂੰ ਬਾਈ ਨੂੰ ਬਾਅਦ ਚ ਲਾਉਂਗੇ।
ਤੇ ਬਾਈ ਇੱਧਰ ਆਓ।
ਹਾਂਜੀ, ਆਹ ਪੜ੍ਹ ਰਿਹਾ
ਆਏ ਆਪਣੇ ਉਹਨਾਂ ਪਏ
ਕਿਹੜੀ ਫਿਲਮ ਆ ਰਹੀ ਹੈ ਹੁਣ?
ਸੀ ਮੈਂ ਸਰ।
ਇਹ ਤਾਂ
ਆਪਣੀ ਆ ਰਹੀਆਂ ਫਿਲਮਾਂ ਹੀ ਦੋ ਹੁਣ, ਨਿੱਕਾ ਜੈਲਦਾਰ ਫੋਰ ਤੇ ਸਰਬਾਲਾ ਜੀ ਆ ਰਹੀ ਹੈ ਜੀ।
ਬਿਲਕੁਲ, ਤੇ ਇਸ- ਪਹਿਲਾਂ ਵੀ ਤੁਸੀਂ ਬਹੁਤ ਸਾਰਾ ਪਿਆਰ ਬਾਈ ਨੂੰ ਦੇ ਰਹੇ ਹੋ ਹਨਾ, ਤੇ ਬਾਕੀ ਵਾਹਿਗੁਰੂ ਕਿਰਪਾ ਕਰੇ, ਇਦਾਂ ਇਦਾਂ ਹੀ ਸਾਰੇ ਕਲਾਕਾਰ ਮਿਲਦੇ ਰਹਿੰਦੇ ਆ, ਕੰਮ ਕਰਦੇ ਰਹਿੰਦੇ ਆ।
ਹਾਂਜੀ, ਸਹੀ ਹੈ।
ਪਰ ਬਾਈ ਸੀਰੀਅਸਲੀ ਅਸੀਂ ਉਹ ਕਲਾਕਾਰ ਆ ਜਿਹੜੇ ਬਹੁਤ ਬਹੁਤ ਮਿਹਨਤ, ਕੋਈ ਦੋ ਨੰਬਰ 'ਚ ਨਹੀਂ ਹੈ ਨਾ,
ਰਿਆ
ਦੋ ਨੰਬਰ ਵਾਲੇ ਕਲਾਕਾਰ ਨਹੀਂ ਹੈਗੇ ਵੀ ਪੈਸੇ ਪੂਸੇ ਦੇ ਕੇ ਇੱਧਰ ਉੱਧਰ ਸੀਨ ਲੈ ਲਏ। ਇਹ ਸਾਰੇ ਕਹਿੰਦੇ ਬਹੁਤ ਮਿਹਨਤ ਕਰੀ ਹੋਈ ਆ।
ਹਾਂ, ਸਹੀ ਹੈ, ਹਰ ਪਿੰਡਾਂ ਦੇ ਜੀ।
ਜੱਸ
ਹੋਰ ਦੱਸ ਬਈ।
ਹੋਰ ਵਧੀਆ ਜੀ, ਘੈਂਟ ਲੱਗ ਰਿਹਾ ਜੀ ਤੁਹਾਨੂੰ ਆ ਕੇ ਇੱਥੇ।
ਨਾ
ਬਾਈ ਸੱਚ ਵਧਾਈਆਂ ਪਹਿਲਾਂ ਤੁਹਾਨੂੰ ਗੱਡੀ ਦੀਆਂ ਵੀ, ਤੁਸੀਂ ਗੱਡੀ ਲੈ ਲਈ।
ਹਾਂਜੀ ਹਾਂ, thank you ਹਾਂ।
ਮੈਂ ਦੇਖੀ ਸੀ ਬਾਈ ਨੇ ਥਾਰ ਲਈ ਆ ਤੇ ਸਾਰਿਆਂ ਨੇ ਤੁਸੀਂ ਦੇਖੀ ਵੀ ਆ ਵੀਡੀਓ ਦੇ ਵਿੱਚ, ਪਰ ਮੇਰੇ ਘਰੇ ਨਹੀਂ ਲੈ ਕੇ ਆਏ।
ਮੈਂ ਹੁਣ ਲੈ ਕੇ ਆਉਣਾ ਜੀ, ਦੁਬਾਰੇ ਆਉਂਗਾ ਨਾ ਜੀ।
ਹੁਣ ਲੈ ਆਉਣਾ, ਜਿਵੇਂ ਕਿਤੇ ਬਾਜ਼ਾਰੋਂ ਭੱਜ ਕੇ ਜਾ ਕੇ ਲੈ ਕੇ ਆਉਣੀ ਹੁੰਦੀ ਆ, ਹੁਣੇ ਲੈ ਆਉਣਾ ਜਾ ਕੇ।
ਉਹ ਅੱਜ ਗਏ ਹੋਏ ਨੇ ਜੀ ਘਰ ਦੇ, ਤਾਂ ਕਰਕੇ।
ਅੱਛਾ ਚਲੋ ਆਪਾਂ ਕਰਦੇ ਸੀਨ।
ਹਾਂਜੀ।
ਲਓ ਜੀ।
ਹਾਂ, ਕਹਿੰਦੀ ਕੋਈ ਆ ਜਾਂਦਾ ਹੁੰਦਾ ਕਹਿੰਦਾ।
ਹਾਏ ਹਾਏ, ਜਿਉਂ ਘਰੋਂ ਦਫ਼ਤਰ ਦੇ ਵਿੱਚ ਆਇਆ ਲੰਮੀਆਂ ਤਾਂ ਨਹੀਂ ਪਿਆ, ਉੱਠ ਜਾ, ਹੁਣ ਕੋਈ ਆ ਜਾਂਦਾ।
ਹਾਂ, ਕਹਿੰਦਾ ਇੱਥੇ ਕਿਹੜਾ ਹੋਊ ਗੱਦੇ ਦੇ ਕਹਿੰਦਾ।
ਆਉਣ ਜਾਣ ਦਾ ਤਾਂ ਮੈਨੂੰ ਪਤਾ ਨਹੀਂ, ਆ ਪਿਛਲੀ ਦੀਵਾਲੀ ਵੇਲੇ ਦੀ ਸਫਾਈ ਕੀਤੀ ਹੋਈ ਹੈ, ਹੁਣ ਮਾੜੀ ਮੋਟੀ ਸਫਾਈ ਤਾਂ ਕਰ ਲੈਂਦੇ, ਪੋਚਾ ਤਾਂ
ਹਾਂ ਹਾਂ, ਕਹਿੰਦੀ ਸਫਾਈ
ਉਹ ਜਿੱਦੇ
ਲਾ ਲੈਂਦੇ।
ਦਾ ਕਰ ਲਾਂਦੇ।
ਦਾ ਦਫ਼ਤਰ ਖੋਲਿਆ ਤਾਂ ਕੋਈ ਆਇਆ ਤਾਂ ਹੈ ਨਹੀਂ, ਪਾਉ ਬੋਲਦੇ ਉਰੇ।
ਹਾਂ ਹਾਂ, ਕੌਣੇ ਰੱਖਿਓ। ਕਹਿੰਦਾ ਜਿੱਦੇ ਦਾ ਦਫ਼ਤਰ ਖੋਲਿਆ, ਕਹਿੰਦਾ ਉਦੋਂ ਦਾ ਕੋਈ ਨਹੀਂ ਆਇਆ ਉਰੇ।
ਨਹੀਂ ਨਹੀਂ, ਜਿੰਨੇ ਕੁ ਪਈ ਹੋ ਗਏ
ਕਹਿੰਦਾ ਕੀ ਹੁਣ ਕਿਹੜਾ ਹੋਊਗਾ?
ਹਾਂ,
ਕਹਿੰਦਾ ਤੇਰ੍ਹਵੇਂ ਮਹੀਨੇ ਸਾਰਾ ਸੀਜ਼ਨ ਲੱਗ ਗਿਆ।
ਓਕੇ,
ਕਹਿੰਦਾ ਭਾਈ ਸੀਜ਼ਨ ਦਾ ਕੋਈ ਆਇਆ ਨਹੀਂ। ਕਹਿੰਦਾ ਹੁਣ ਤੇਰ੍ਹਵੇਂ ਮਹੀਨੇ ਕਿਹੜਾ ਹੋਊਗਾ? ਕਹਿੰਦਾ
ਆਈ ਤੂੰ ਜੰਮੀ ਵੀ ਫੱਟੀ ਨਾ ਨਾ ਪੋਚ, ਇੰਨੇ ਕੁ ਪੋਸਟਾ ਪ੍ਰੋਗਰਾਮ ਆਪਾਂ ਲਾਏ ਨੇਗੇ, ਹੁਣ ਐਦਾਂ ਨਹੀਂ ਵੀ ਜੰਮੀ ਨਹੀਂ ਕੋਈ ਆਇਆ।
ਹਾਂ, ਕਹਿੰਦਾ ਕਹਿੰਦਾ ਆਪਾਂ ਇਹਦੀ ਕਹਿੰਦਾ ਸਾਲਾ ਕੀਲਾ ਬਗਿਆ ਤਾਂ ਮੇਰਾ ਬੜ ਗਿਆ। ਕਹਿੰਦਾ ਗਾਉਣ ਦੀ ਕਹਿੰਦਾ ਕਰਜ਼ੇ ਚ ਡੱਬਾ ਦਾ। ਕਹਿੰਦਾ ਕਾਹਦਾ ਕਿਆ ਕਰਾ ਲਿਆ ਵਿਆਹ ਤੇਰੇ ਨਾਲ? ਕਹਿੰਦਾ ਮੈਂ ਤਾਂ ਕਸੂਤਾ ਫਸ ਗਿਆ।
ਖੜਾ ਹੋ ਜਾ ਕਹਿੰਦੀ ਸਰੰਗ, ਖੜਾ
ਰੱਖੀ ਟੌਂਟ ਮਾਰਨੇ ਨੇ ਤੁਸੀਂ, ਟੌਂਟ ਜੇ।
ਕੋਈ ਚੱਕਰ ਨਹੀਂ।
ਹਾਂ,
ਖੜਾ ਹੋ ਜਾ ਕਹਿੰਦਾ ਸਰੰਗੀ ਵਰਗੇ ਢਿੱਡ ਵਾਲਿਆ।
ਚੰਗਾ ਭਲਾ ਗਿਆ ਸੀ ਬੁਟੀਕ ਕਰਨ।
ਇਹਦੇ ਢਿੱਡ ਤੇ ਮਾਰਿਓ ਪੰਜੇ ਮਾੜਾ ਜਿਹਾ, ਢਿੱਡ ਤੇ ਮਾਰ।
ਕਹਿੰਦੀ ਕਹਿੰਦਾ ਕਹਿੰਦੇ ਖੜਾ ਹੋ ਜਾ ਸਰੰਗੀ ਵਰਗੇ ਢਿੱਡ ਵਾਲਿਆ।
ਉਹ ਮੈਂ ਤੇ ਸਰੰਗੀ ਵਰਗਾ ਢਿੱਡ ਵੀ ਤੈਂ ਹੀ ਕਰਿਆ। ਮੈਂ ਤਾਂ ਚੰਗਾ ਭਲਾ ਕੰਮ ਕਰਦਾ ਸੀ ਖੇਤ 'ਚ, ਪੂਰੇ
ਹਾਂ
ਵਿਹਲਾ ਬਿਠਾਤਾ, ਵਿਹਲਾ ਬੈਠ
ਬਿਠਿਆ ਲਿਆ ਕੇ ਵੇਲਾ ਬਿਠਾਤਾ, ਢਿੱਡ ਬਹੁਤ ਗਿਆ।
ਉਹਦੀ ਸੁੱਖ ਨਾਲ ਇੰਨੇ ਫੰਕਸ਼ਨ ਧੱਕੇ ਨਾਲ ਕਹਿ ਦਿੰਦੇ ਨੇ ਮੈਨੂੰ ਬਦਾਮ ਖਵਾ ਲੈ, ਐਂ ਕਦੇ ਕਹਿ ਦਿੰਦੇ ਨੇ ਬਦਾਮ ਭਿਉਂ ਕੇ ਖਾ ਲੈ, ਫਿਰ ਐਨਰਜੀ ਚਾਹੀਦੀ ਹੈ ਨਾ।
ਬਗਾ ਦੇਖ ਧੀਆਂ ਨੂੰ ਸ਼ਗਨ ਦਿੱਤੀ ਤੂੰ ਕੋਈ ਨਹੀਂ ਕਹਿੰਦਾ ਤੈਨੂੰ ਮਾਰੂ
ਚੈੱਕ ਦੇ ਦੂੰਗਾ ਤੁਹਾਨੂੰ।
ਹਾਂ, ਜੇਬ ਜੀ ਹੱਥ ਪਾ ਰਿਹਾ ਸੀ ਉੱਥੇ ਕਰ
ਸਾਲੇ ਏਡੀ ਵੱਡੀ ਧੀ ਹੁੰਦੀ ਆ।
ਬੁਰਛੇ ਵਰਗੀ ਧੀ ਹੁੰਦੀ ਆ ਕਹਿੰਦਾ।
ਹਾਏ ਰੱਬਾ।
ਜੇਬ 'ਚ ਹੱਥ ਪਾ ਰਿਹਾ ਸੀ। ਰੈਡੀ?
ਸਕੂਟਰੀ ਲਾਉਂਗਾ।
ਲਾ ਲਾ। ਹਾਂ,
ਕਹਿੰਦੀ ਅੱਸੀ ਹਜ਼ਾਰ, ਮੈਂ ਉਹ ਤਾਂ ਤੁਹਾਨੂੰ ਚੈੱਕ ਭਰ ਕੇ ਦੇਊਂਗਾ ਮੈਂ। ਤੂੰ ਕਰੀ ਗੱਤੀ ਗੱਲ।
ਤਾਂ ਬੜੌਦਾ ਬੈਂਕ ਤੇ ਲੱਗਿਆ ਹੁੰਦਾ ਤੂੰ ਚੱਕ।
ਰੈਡੀ, ਐਕਸ਼ਨ।
ਹਾਂ।